ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇਹ ਖਬਰ Ranjit Singh Dhadrian Wala ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਉੱਪਰ FIR ਦਰਜ ਹੋ ਚੁੱਕੀ ਹੈ, ਕਤਲ ਦਾ ਮਾਮਲਾ ਦਰਜ ਹੋਇਆ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਜਬਰ ਜਨਾਹ ਦਾ ਮਾਮਲਾ ਵੀ ਇਸ ਪੀੜਤ ਪਰਿਵਾਰ ਦੇ ਵੱਲੋਂ ਜਿਹੜਾ ਉਹ ਦਰਜ ਕਰਵਾਇਆ ਗਿਆ। ਦਰਅਸਲ ਪੰਜਾਬ ਹਰਿਆਣਾ highcourt ਦੀ ਇਸ ਸਾਰੇ ਕੇਸ ਦੇ ਵਿੱਚ ਦਖਲਅੰਦਾਜ਼ੀ ਦੇ ਨਾਲ ਇਹ ਮਾਮਲਾ ਦਰਜ ਹੋਇਆ ਹੈ। ਮਾਮਲਾ ਹੁਣ ਦਾ ਨਹੀਂ ਹੈ, 2012 ਦਾ ਇਹ ਕੇਸ ਹੈ, ਜਿਸ ਨੂੰ ਲੈ ਕੇ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਸੀ, ਲਗਾਤਾਰ ਧਮਕੀਆਂ ਦਾ ਦੌਰ ਚੱਲ ਰਿਹਾ ਸੀ। ਧਮਕੀਆਂ ਕਿਹਦੇ ਵੱਲੋਂ ਕਿਹਨੂੰ ਦਿੱਤੀਆਂ ਜਾ ਰਹੀਆਂ ਸੀ, ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਇਸ ਖਾਸ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। ਦਰਅਸਲ Ranjit Singh Dhadrian Wala ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਜਿਸ ਤਰੀਕੇ ਦੇ ਨਾਲ ਇੱਕ ਕੈਥਲ ਤੋਂ ਆਇਆ ਪਰਿਵਾਰ, ਜਿਸ ਦੇ ਵਿੱਚ ਇੱਕ 28 ਸਾਲਾਂ ਦੀ ਲੜਕੀ ਸੀ, ਜਿਸ ਦੇ ਨਾਲ ਜਬਰ ਜਨਾਹ ਹੋਣ ਦੀ ਗੱਲ ਨਿਕਲ ਕੇ ਸਾਹਮਣੇ ਆਈ। ਹਾਲਾਂਕਿ ਉਸ ਵਕਤ ਇਸ ਦੇ ਬਾਰੇ ਸ਼ਿਕਾਇਤ ਦਿੱਤੀ ਗਈ, ਪਰ ਮਾਮਲਾ ਦਰਜ ਨਹੀਂ ਹੋਇਆ, ਕਿਉਂਕਿ 174 ਦੀ ਕਾਰਵਾਈ ਪਰਿਵਾਰ ਦੇ ਉੱਪਰ ਦਬਦਬਾ ਬਣਾ ਕੇ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਇਹ ਕਾਰਵਾਈ ਹੋਈ ਵੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਸਾਰੇ ਕੇਸ ਦੇ ਵਿੱਚ ਢਿੱਲ ਵਰਤੀ ਗਈ, ਜਿਹੜੀ ਕਿ ਹੁਣ ਪੰਜਾਬ ਹਰਿਆਣਾ highcourt ਦੇ ਵੱਲੋਂ ਇਸ ਦੇ ਵਿੱਚ ਦਖਲ ਦੇਣ ਤੋਂ ਬਾਅਦ ਸਾਰੀਆਂ ਜਾਣਕਾਰੀਆਂ ਸਪਸ਼ਟ ਹੋ ਰਹੀਆਂ ਨੇ। ਦਰਅਸਲ ਇਹ ਮਾਮਲਾ 22 ਅਪ੍ਰੈਲ 2012 ਦਾ ਹੈ, ਜਿੱਥੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਲੜਕੀ ਦੇ ਵੱਲੋਂ ਜ਼ਹਿਰ ਨਿਗਲ ਲਿਆ ਜਾਂਦਾ ਹੈ। ਜ਼ਹਿਰ ਖਾਣ ਤੇ ਨਾਲ ਉਸ ਦੀ ਮੌਤ ਹੋ ਜਾਣ ਦਾ ਸਮਾਚਾਰ ਨਿਕਲਦਾ ਹੈ। ਢੱਡਰੀਆਂ ਵਾਲੇ ਬਾਬੇ ਦੇ ਨਾਲ ਇਸ ਦੇ ਜਿਹੜੇ ਨੇ ਸਿੱਧੇ ਤੌਰ ਦੇ ਉੱਪਰ ਸੰਪਰਕ ਜੁੜਦੇ ਨੇ ਕਿ ਉਸ ਦੇ ਡੇਰੇ ਦੇ ਵਿੱਚ ਇਹ ਚੀਜ਼ ਹੋਈ ਹੈ। ਤਾਂ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ Ranjit Singh Dhadrian Wala ਆਉਂਦੇ ਨੇ। ਨਾਲ ਦੀ ਨਾਲ ਪੁਲਿਸ ਦੇ ਕੋਲ ਜਦੋਂ ਇਸ ਦੀ ਸ਼ਿਕਾਇਤ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਦਬਦਬਾ ਬਣਾ ਕੇ 174 ਦੀ ਕਾਰਵਾਈ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਉੱਪਰ ਜਿਹੜਾ ਧਮਕੀਆਂ ਦਾ ਦੌਰ ਵੀ ਚੱਲਦਾ ਹੈ। ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਇਸ ਮ੍ਰਿਤਕ ਲੜਕੀ ਦੇ ਭਰਾ ਨੂੰ ਵੀ ਕਿਹਾ ਜਾਂਦਾ ਕਿ ਤੇਰਾ ਵੀ ਹਾਲ ਤੇਰੀ ਭੈਣ ਵਾਲਾ ਹੋਵੇਗਾ। ਨਾਲ ਦੀ ਨਾਲ ਲਗਾਤਾਰ ਇਹ ਵੀ ਇਲਜ਼ਾਮ ਹੁਣ ਪੰਜਾਬ ਹਰਿਆਣਾ highcourt ਦੇ ਦਖਲ ਤੋਂ ਬਾਅਦ ਨਿਕਲ ਕੇ ਸਾਹਮਣੇ ਆਏ ਨੇ ਕਿ ਇਸ ਲੜਕੇ ਦੇ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ ਕਦੇ ਕਿਸੇ ਜਗ੍ਹਾ ਦੇ ਉੱਪਰ ਛੁਪਣਗਾਹ ਦੇ ਰੂਪ ਦੇ ਵਿੱਚ ਉੱਥੇ ਪਹੁੰਚਿਆ ਜਾਂਦਾ ਸੀ, ਕਦੇ ਕਿਸੇ ਜਗ੍ਹਾ ਦੇ ਉੱਪਰ ਰਹਿ ਕੇ ਆਪਣੀ ਜਾਨ ਬਚਾਈ ਗਈ, ਪਰ ਆਪਣੀ ਭੈਣ ਦੇ ਹੱਕ ਦੇ ਵਿੱਚ ਉਸ ਨੂੰ ਇਨਸਾਫ ਦਿਵਾਉਣ ਦੀ ਕਿਤੇ ਨਾ ਕਿਤੇ ਇਸ ਦੇ ਅੰਦਰ ਲਾਲਸਾ ਸੀ, ਕਹਿ ਲਈਏ ਲਾਟ ਸੀ, ਜਿਸ ਨੂੰ ਪੰਜਾਬ ਹਰਿਆਣਾ highcourt ਦੇ ਵਿੱਚ ਇਸ ਦੇ ਵੱਲੋਂ ਪਟੀਸ਼ਨ ਦੇ ਰੂਪ ਦੇ ਵਿੱਚ ਦਾਖਲ ਕੀਤਾ ਗਿਆ। ਤੇ ਪੰਜਾਬ ਦੇ DGP ਗੌਰਵ ਯਾਦਵ ਹੋਰਾਂ ਦੇ ਵੱਲੋਂ ਇਹ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਉਸ ਵਕਤ ਦੇ SHO, ਜਿਹੜੇ ਕਿ ਪਸਿਆਣਾ ਥਾਣੇ ਦੇ ਵਿੱਚ, ਪਟਿਆਲਾ ਦੇ ਪਸਿਆਣਾ ਥਾਣੇ ਦੇ ਵਿੱਚ ਉਸ ਵਕਤ SHO ਸੀ, ਜਿਹੜੇ ਕਿ ਹੁਣ DSP ਬਣ ਚੁੱਕੇ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਹੈ। ਤਮਾਮ ਉਹ ਲੋਕ ਜਿਹੜੇ ਉਸ ਵਕਤ ਇਸ ਸਾਰੇ ਕੇਸ ਦੇ ਵਿੱਚ ਮੌਜੂਦ ਸੀ ਜਾਂ ਫਿਰ ਇਸ ਕੇਸ ਦੇ ਸੰਪਰਕ ਦੇ ਵਿੱਚ ਸੀ, ਉਹਨਾਂ ਤਮਾਮ ਲੋਕਾਂ ਦੇ ਉੱਪਰ ਕਾਰਵਾਈ ਹੋਵੇਗੀ।
ਸੋ ਜਿਸ ਤਰੀਕੇ ਦੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲਾਂ ਦੀ ਮੁਸ਼ਕਲ ਜਿਹੜੀ ਹੈ ਉਹ ਲਗਾਤਾਰ ਵੱਧਦੀ ਦਿਖਾਈ ਦੇ ਰਹੀ ਹੈ। ਇਸ ਮਾਮਲੇ ਦੇ ਵਿੱਚ 302, 376 ਤੇ 506 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਲਗਾਤਾਰ 12 ਸਾਲ ਤੋਂ ਲਟਕ ਰਿਹਾ ਇਹ ਮਾਮਲਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਹੁਣ ਰਾਤਾਂ ਦੀ ਨੀਂਦ ਉਡਾਏਗਾ। ਲਗਾਤਾਰ ਇਸ ਚੀਜ਼ ਦੇ ਉੱਪਰ ਬਹੁਤ ਵੱਡੇ ਪੱਧਰ ਦੇ ਉੱਪਰ ਪਰਿਵਾਰ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਕਿਸੇ ਨਾ ਕਿਸੇ ਤਰੀਕੇ ਸਾਨੂੰ ਇਨਸਾਫ ਮਿਲ ਸਕੇ, ਪਰ ਇਨਸਾਫ ਦੀਆਂ ਤਮਾਮ ਉਹ ਚੀਜ਼ਾਂ ਜਿਹੜੀਆਂ ਨੇ, ਕੁਆਇਤਾਂ ਜਿਹੜੀਆਂ ਨੇ, ਉਹ ਕਿਤੇ ਨਾ ਕਿਤੇ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਅਸਫਲ ਸਾਬਤ ਹੁੰਦੀਆਂ ਰਹੀਆਂ। ਧਮਕੀਆਂ ਦਾ ਦੌਰ ਜਿਹੜਾ ਉਹ ਪਰਮੇਸ਼ਰ ਦਵਾਰ ਤੋਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹਨਾਂ ਦੇ ਨਾਲ ਅਜਿਹਾ ਸਲੂਕ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਡਰੇ ਘਬਰਾਏ ਇਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਗਈ। ਪਰ ਇਸ ਸਾਰੇ ਮਸਲੇ ਦੇ ਉੱਪਰ ਸਾਡੇ ਨਾਲ ਸਾਡੇ ਰਿਪੋਰਟਰ ਪਟਿਆਲਾ ਤੋਂ ਰਣਦੀਪ ਸਿੰਘ ਜੁੜ ਚੁੱਕੇ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਕੀ ਮਸਲਾ ਹੈ, ਕਿਸ ਤਰੀਕੇ ਦੇ ਨਾਲ ਇਹ 12 ਸਾਲ ਪੁਰਾਣਾ ਕੇਸ ਜਿਹੜਾ ਹੈ ਪੰਜਾਬ ਹਰਿਆਣਾ highcourt ਦੇ ਦਖਲ ਦੇ ਨਾਲ ਸਾਹਮਣੇ ਆਇਆ ਹੈ। ਰਣਦੀਪ ਜੀ, ਕੀ ਕੋਈ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਇਸ ਵਕਤ ਉਮਦਾ ਜਾਣਕਾਰੀਆਂ ਤੁਹਾਡੇ ਕੋਲ ਨੇ ਕਿ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਉਹਨਾਂ ਦੇ ਉੱਪਰ ਮਾਮਲਾ ਦਰਜ ਹੋ ਚੁੱਕਾ ਹੈ?
ਅੱਜ ਬਿਲਕੁਲ ਦੱਸ ਦਈਏ ਤੁਹਾਨੂੰ ਕਿ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਜਿਹੜਾ ਹੈਗਾ 2012 ਅਪ੍ਰੈਲ ਦੇ ਮਹੀਨੇ ਦੇ ਵਿੱਚ ਇੱਕ ਪਰਿਵਾਰ ਜਿਹੜਾ ਕਹਿੰਦਾ ਉਹ ਇਹਨਾਂ ਦੇ ਕੋਲੇ ਦਰਸ਼ਨ ਮੇਲੇ ਦੇ ਲਈ ਆਉਂਦਾ ਹੈ। ਤਾਂ ਜਦੋਂ ਦਰਸ਼ਨ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਕ ਉਹਨਾਂ ਦੀ ਜਿਹੜੀ ਬੇਟੀ ਹੈਗੀ ਹੈ 2.5 ਸਾਲਾਂ, ਤਾਂ ਉਹਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਮੌਤ ਤੋਂ ਬਾਅਦ ਪਰਿਵਾਰ ਜਿਹੜਾ ਹੈਗਾ ਉਸਦਾ ਪੋਸਟਮਾਰਟਮ ਕਰਵਾਉਂਦਾ ਹੈ। ਤਾਂ ਪੋਸਟਮਾਰਟਮ ਤੋਂ ਬਾਅਦ ਜਿਹੜੀ ਹੈਗੀ ਹੈ ਉਹਦੇ ਪੇਟ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਜਿਹੜੀ ਹੈ ਉਹ ਪਾਈ ਜਾਂਦੀ ਹੈਗੀ ਹੈ। ਤਾਂ ਉਸ ਦਿਨ ਤੋਂ ਬਾਅਦ ਹੀ ਪਰਿਵਾਰ ਨੇ ਜਿਹੜਾ ਹੈਗਾ ਇੱਕ ਪਟੀਸ਼ਨ ਦਾਇਰ ਕਰ ਦਿੱਤੀ ਜਾਂਦੀ ਹੈ ਕਿ FIR ਦੀ ਮੰਗ ਕੀਤੀ ਜਾਂਦੀ ਹੈ ਕਿ ਲੜਕੀ ਨੇ ਕੁਝ ਜਿਹੜਾ ਹੈਗਾ ਉਹ ਡੇਰੇ ਦੇ ਅੰਦਰ ਕੁਝ ਗਲਤ ਦੇਖ ਲਿੱਤਾ ਗਿਆ, ਤਾਂ ਇਸ ਕਰਕੇ ਉਸ ਨੂੰ ਜਿਹੜਾ ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ ਔਰ ਜਿਹੜਾ ਉਹਦਾ ਨਾਲ ਕੋਈ ਗਲਤ ਕੰਮ ਹੋਇਆ। ਤਾਂ ਪਰਿਵਾਰ ਦੀ ਜਿਹੜੀ ਮੰਗ ਸੀਗੀ ਉਹ ਲੰਬਾ ਸਮਾਂ ਚੱਲੀ। 12 ਸਾਲ ਤੋਂ ਬਾਅਦ highcourt ਦੇ ਵੱਲੋਂ ਇੱਕ ਜਿਹੜੀ ਪਟੀਸ਼ਨ ਦਾਖਲ ਕੀਤੀ ਗਈ ਸੀ। ਤਾਂ ਅੱਜ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਜਿਹੜੇ ਪਟੀਸ਼ਨ ਦੇ ਵਿੱਚ ਦਾਖਲਅੰਦਾਜ਼ੀ ਦਿੱਤੀ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਪਸਿਆਣਾ ਥਾਣੇ ਪਟਿਆਲਾ ਦੇ ਵਿੱਚ 376, 302, 506 IPC ਧਾਰਾ ਦੇ ਤਹਿਤ ਜਿਹੜਾ ਹੈਗਾ ਉਹ ਮਾਮਲਾ ਢੱਡਰੀਆਂ ਵਾਲੇ ਦੇ ਉੱਪਰ ਦਰਜ ਕੀਤਾ ਗਿਆ।
ਜੀ ਰਣਦੀਪ ਜੀ, ਧਮਕੀਆਂ ਦਾ ਦੌਰ ਵੀ ਕਹਿੰਦੇ ਚੱਲਿਆ, ਪਰਿਵਾਰ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਜਿਨ੍ਹਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਆਪਣੀ ਲੜਕੀ ਨੂੰ ਇਨਸਾਫ ਦਿਵਾਇਆ ਜਾਵੇ। ਪਹਿਲਾਂ ਤਾਂ 174 ਦੀ ਕਾਰਵਾਈ ਕਹਿੰਦੇ ਕਰਵਾਈ ਗਈ ਧੱਕੇ ਦੇ ਨਾਲ ਪੁਲਿਸ ਦੇ ਵੱਲੋਂ, ਨਾਲ ਬਾਅਦ ਦੇ ਵਿੱਚ ਧਮਕੀਆਂ ਵੀ ਦਿੱਤੀਆਂ ਗਈਆਂ ਕਿ ਤੁਹਾਡਾ ਹਾਲ ਤੁਹਾਡੀ ਭੈਣ ਵਾਲਾ ਹੋਵੇਗਾ। ਇਹ ਸਾਰੀ ਚੀਜ਼ ਦੇ ਬਾਰੇ ਕੀ ਕੋਈ ਜਾਣਕਾਰੀਆਂ ਨੇ, ਅਜਿਹਾ ਵੀ ਕੁਝ ਵਾਪਰਿਆ?
ਜੀ ਬਿਲਕੁਲ ਦੱਸ ਦਈਏ, ਲਗਾਤਾਰ ਜਿਸ ਤਰੀਕੇ ਦੇ ਨਾਲ 12 ਸਾਲ ਲੰਬੀ ਜਿਹੜੀ ਹੈਗੀ ਹੈ ਉਹ ਪਰਿਵਾਰ ਦੇ ਵੱਲੋਂ ਲੜਾਈ ਜ਼ਰੂਰ ਲੜੀ ਗਈ ਹੈਗੀ ਹੈ। ਤਾਂ ਵਿੱਚ ਕਾਫੀ ਜਿਹੜੀ ਇਸ ਚੀਜ਼ ਨੂੰ ਲੈ ਕੇ ਜਿਹੜੀਆਂ ਗੱਲਾਂ ਸਾਹਮਣੇ ਜ਼ਰੂਰ ਆਈਆਂ ਸੀਗੀਆਂ, ਜ਼ਰੂਰ 174 ਦੀ ਵੀ ਹੋਈ, ਤਾਂ ਪਰ ਜਿਹੜੀ ਇਹ ਧਮਕੀਆਂ ਦੀ ਗੱਲਬਾਤ ਕੀਤੀ, ਪਰ ਸਾਰਾ ਕੁਝ ਦੇਖਦੇ ਹੋਏ ਅੱਜ highcourt ਦੇ ਵੱਲੋਂ ਜਦੋਂ ਡੀਜੀਪੀ ਨੂੰ ਵਿੱਚ ਦੇ ਲਿੱਤਾ ਗਿਆ ਕਿ ਕਿਉਂ ਜਿਹੜਾ ਹੈਗਾ ਉਹ ਮਾਮਲਾ ਦਰਜ ਨਹੀਂ ਕੀਤਾ ਜਾ ਰਿਹਾ ਹੈਗਾ, ਤਾਂ ਉਹਦੇ ਵੱਲੋਂ ਬਾਅਦ ਤੇ ਬਾਅਦ ਜਿਹੜਾ ਹੈਗਾ ਪਸਿਆਣਾ ਥਾਣੇ ਵਿੱਚ ਤਾਂ ਹੀ ਕਰਕੇ ਜਿਹੜੀ ਹੈ ਉਹ FIR ਜ਼ਰੂਰ ਹੋਈ ਹੈ। ਤਾਂ ਪਿਛਲੇ ਮਹੀਨੇ ਦੇਖਿਆ ਜਾਵੇ ਤਾਂ ਇਸ ਦੇ ਉੱਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਜਿਹੜਾ ਆਪਣਾ ਸਪਸ਼ਟੀਕਰਨ ਵੀ ਜਿਹੜਾ ਹੈਗਾ ਉਹ ਦਿੰਦੇ ਹੋਏ ਨਜ਼ਰ ਆਏ ਸੀ। ਜ਼ਰੂਰ ਜਿਹੜੀ ਉਹ ਬਾਈਟ ਦਿੱਤੀ ਸੀ ਉਹਨਾਂ ਨੇ ਆਪਣੇ ਚੈਨਲ ਦੇ ਉੱਤੇ ਕਿ ਜਿਹੜਾ ਇਹ ਸਾਰਾ ਮਾਮਲਾ ਝੂਠਾ ਹੈਗਾ, ਜਾਣਬੁੱਝ ਕੇ ਮੈਨੂੰ ਬਦਨਾਮ ਕਰਨ, ਸਾਜ਼ਿਸ਼ਾਂ ਕਰਨ ਦੀ ਜਿਹੜੀ ਆ ਉਹ ਸਾਜ਼ਿਸ਼ ਰਚੀ ਜਾ ਰਹੀ ਹੈਗੀ ਆ। ਪਰ ਕਿਤੇ ਨਾ ਕਿਤੇ ਜਿਹੜਾ ਹੁਣ ਮਾਮਲਾ ਜ਼ਰੂਰ ਦਰਜ ਹੋ ਗਿਆ, ਹੁਣ ਦੇਖਣਾ ਹੋਊਗਾ ਕਿ ਜਿਹੜੀ ਇਹ ਅਰੈਸਟ ਢੱਡਰੀਆਂ ਵਾਲੇ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਪੈਂਦੀ ਹੈ ਜਾਂ ਨਹੀਂ ਪੈਂਦੀ, ਇਹ ਹੁਣ ਦੇਖਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ।
ਜੀ, ਜਿਸ ਤਰੀਕੇ ਦੇ ਨਾਲ ਬਹੁਤ ਸੰਗੀਨ ਇਹ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਦੇ ਜਿਹੜੇ ਉਧਰਲੇ ਪਾਸੇ ਵਕੀਲ ਸਾਹਿਬਾਂ ਨੇ, ਉਹਨਾਂ ਦੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਇਹ ਲੜਕੀ ਜਿਹੜੀ ਮੌਤ ਦੇ ਮੂੰਹ ਦੇ ਵਿੱਚ ਗਈ, ਜਿਸ ਦੇ ਵੱਲੋਂ ਜ਼ਹਿਰ ਨਿਗਲਿਆ ਗਿਆ, ਉਹ ਗਰਭਵਤੀ ਵੀ ਸੀ ਤੇ ਨਾਲ ਦੀ ਨਾਲ ਇਸ ਦੀਆਂ ਸਹੇਲੀਆਂ ਦੇ ਨਾਲ ਵੀ ਕਿਸੇ ਤਰੀਕੇ ਦੀ ਅਜਿਹੀ ਕਾਰਵਾਈ ਹੋਈ ਹੈ। ਹਾਲਾਂਕਿ ਉਹ ਵੀ ਚਿਹਰੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਦੇ ਸਾਹਮਣੇ ਪੇਸ਼ ਕੀਤੇ ਜਾਣਗੇ। ਐਸੀਆਂ ਵੀ ਚੀਜ਼ਾਂ ਹੋਈਆਂ ਨੇ, ਇਸੇ ਤਰੀਕੇ ਦੇ ਨਾਲ ਵੀ ਕੁਝ ਕਾਰਵਾਈ ਹੋਈ ਹੈ?
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਅੱਜ ਐਡਵੋਕੇਟ ਦੇ ਵੱਲੋਂ ਜਿਹੜਾ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਜਿਹੜੀ ਬਾਈਟ ਦਿੱਤੀ ਗਈ ਹੈ, ਮੀਡੀਆ ਦੇ ਨਾਲ ਰੂਬਰੂ ਕੀਤੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਬਿਲਕੁਲ ਠੀਕ ਗੱਲ ਇਹੀ ਗੱਲ ਕਹੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਉਹ ਖੁਲਾਸੇ ਵਾਲੇ ਹੋਰ ਵੀ ਹੋਣਗੇ, ਕਿਉਂਕਿ ਉੱਥੋਂ ਉਹਨਾਂ ਦੇ ਵੱਲੋਂ, ਪਰਿਵਾਰ ਦੇ ਵੱਲੋਂ ਔਰ ਵਕੀਲ ਦੇ ਵੱਲੋਂ ਵੀ ਜਿਹੜੇ ਹੈ ਉਹ ਕਿਹਾ ਜਾ ਰਿਹਾ ਹੈਗਾ ਕਿ ਜਿਹੜੀ ਲੜਕੀ ਸੀਗੀ ਉਸਨੇ ਕੁਝ ਅੰਦਰ ਡੇਰੇ ਦੇ ਅੰਦਰ, ਯਾਨੀ ਪਰਮੇਸ਼ਰ ਦਵਾਰ ਦੇ ਅੰਦਰ ਕੁਝ ਗਲਤ ਹੁੰਦੇ ਵੀ ਦੇਖ ਲਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਉਸਨੂੰ ਇਹ ਨਤੀਜਾ ਭੁਗਤਣਾ ਪਿਆ ਜਾਂ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈਗਾ, ਕਿਉਂਕਿ ਉਸ ਦੇ ਨਾਲ ਪਹਿਲਾਂ ਜਬਰ ਜਨਾਹ ਦਾ ਮਾਮਲਾ ਵੀ ਹੋਇਆ, ਤਾਂ ਉਸ ਤੋਂ ਬਾਅਦ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ, ਕਿਉਂਕਿ ਜ਼ਹਿਰੀਲੀ ਚੀਜ਼ ਜਿਹੜੀ ਹੈਗੀ ਆ ਉਹਦੇ ਪੇਟ ਦੇ ਵਿੱਚ ਤਾਂ ਪਾਈ ਗਈ ਸੀ। ਜਦੋਂ ਉਹਦਾ ਪੋਸਟਮਾਰਟਮ ਹੋਇਆ ਸੀ ਤਾਂ ਪਰਿਵਾਰ ਪਹਿਲੇ ਦਿਨ ਤੋਂ ਹੀ ਜਿਹੜੀ ਉਹ ਮੰਗ ਕਰ ਰਿਹਾ ਸੀਗਾ ਕਿ ਮੇਰੀ ਬੇਟੀ ਦੀ ਜਿਹੜੀ ਹੈ ਹੱਤਿਆ ਕੀਤੀ ਗਈ ਹੈ, ਉਹਨੂੰ ਜ਼ਹਿਰ ਵੀ ਦਿੱਤਾ ਗਿਆ ਔਰ ਉਹਦੇ ਨਾਲ ਜਬਰ ਜਨਾਹ ਵੀ ਹੋਇਆ। ਤਾਂ ਜ਼ਰੂਰ ਲੰਬਾ ਸਮਾਂ 12 ਸਾਲ ਦਾ ਕਰੀਬ ਜਿਹੜਾ ਹੈਗਾ ਉਹ ਸਮਾਂ ਜ਼ਰੂਰ ਲੱਗਿਆ ਹੈਗਾ, ਪਰ ਅੱਜ ਹੁਣ ਮਾਮਲਾ ਦਰਜ ਹੋ ਗਿਆ ਹੋਇਆ। ਹੁਣ ਆਉਣ ਵਾਲੇ ਟਾਈਮ 'ਚ ਹੀ ਪਤਾ ਲੱਗੇਗਾ ਕਿ ਇਸ ਤਰੀਕੇ ਦੇ ਲੈ ਕੇ ਅੱਗੇ ਹੁਣ ਢੱਡਰੀਆਂ ਵਾਲੇ ਦਾ ਕੀ ਬਿਆਨ ਆਉਂਦਾ ਹੈ, ਯਾਨੀ ਕਿ ਅਰੈਸਟ ਪੈਂਦੀ ਹੈ ਜਾਂ ਨਹੀਂ ਪੈਂਦੀ ਹੈ, ਹੁਣ ਵਾਲੇ ਦੇਖਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ।
ਜੀ, ਲਾਸਟ ਸਵਾਲ ਦੇ ਨਾਲ ਸਮਾਪਤੀ ਕਰੂੰਗਾ ਰਣਦੀਪ ਜੀ, ਇਹ ਜਾਣਕਾਰੀ ਦਿਓ ਕਿ ਜਿਸ ਤਰੀਕੇ ਦੇ ਨਾਲ 12 ਸਾਲ ਦਾ ਸਮਾਂ ਲੱਗਿਆ ਹੈ, ਕਿ 12 ਸਾਲ ਦੇ ਸਮੇਂ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਇਸ ਕੇਸ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਤਾਂ ਇੰਨਾ ਸਮਾਂ ਲੱਗਾ ਹੈ, ਜਾਂ ਫਿਰ ਜਿਸ ਤਰੀਕੇ ਇਸ ਮ੍ਰਿਤਕ ਲੜਕੀ ਦੇ ਭਰਾ ਦੇ ਉੱਪਰ ਦਬਦਬਾ ਬਣਾਇਆ ਜਾ ਰਿਹਾ ਸੀ, ਉਹਨਾਂ ਦੇ ਵੱਲੋਂ ਸ਼ਿਕਾਇਤ ਉਸ ਤਰੀਕੇ ਦੇ ਨਾਲ ਸਾਹਮਣੇ ਨਹੀਂ ਲਿਆਂਦੀ ਗਈ, ਇਹ ਸਮੇਂ ਦੇ ਕਾਰਨ ਬਣੇ ਨੇ ਕਿ ਇੰਨਾ ਸਮਾਂ ਜ਼ਿਆਦਾ ਲੱਗ ਚੁੱਕਾ ਹੈ?
ਜੀ, ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵੱਲੋਂ ਲਗਾਤਾਰ ਹੀ ਜਿਹੜੇ ਆ ਉਹ ਦੋਸ਼ ਲਗਾਏ ਜਾ ਰਹੇ ਸੀਗੇ ਕਿ ਸਾਡੇ ਜਿਹੜੇ FIR ਕਿਉਂ ਨਹੀਂ ਕੀਤੀ ਜਾ ਰਹੀ ਹੈਗੀ। ਜ਼ਰੂਰ ਇੱਕ ਤਰ੍ਹਾਂ ਦਾ ਪਰਮੇਸ਼ਰ ਦਵਾਰ ਲੋਕ ਜਿਹੜੇ ਨੇ ਇਹਨਾਂ ਦਾ ਕੀਰਤਨ ਵੀ ਸੁਣਦੇ ਆ, ਕਥਾਵਾਚਕ ਨੇ, ਹੋਰ ਜਿਹੜਾ ਹੈਗਾ ਹਰ ਪਾਸੇ ਜਿਹੜਾ ਪਹਿਲੂ ਨੂੰ ਦੇਖਦੇ ਹੋਏ ਕਿਸ ਚੀਜ਼ ਨੂੰ ਲੈ ਕੇ ਕਿਉਂ ਦਬਾਅ ਦੇ ਕਾਰਨ ਜਿਹੜੀ FIR ਨਹੀਂ ਹੋਈ, ਜਿਹੜੀ ਅੱਜ highcourt ਦੇ ਦਖਲਅੰਦਾਜ਼ੀ ਤੋਂ ਬਾਅਦ ਜਿਹੜਾ ਹੈਗਾ ਕਿ ਮਾਮਲਾ ਦਰਜ ਕਰਨ ਦੇ ਲਈ ਜ਼ਰੂਰ ਕਿਹਾ ਗਿਆ। ਪਰ ਕਿਤੇ ਨਾ ਕਿਤੇ ਅਗਰ ਪਰਿਵਾਰ ਦੀ ਦੇਖੀ ਜਾਵੇ, ਪਰਿਵਾਰ ਦੇ ਵੱਲੋਂ ਸੁਣਿਆ ਜਾ ਰਿਹਾ ਕਿ ਜਿਸ ਤਰ੍ਹਾਂ ਉਹ ਕਹਿੰਦੇ ਕਿ ਸਾਨੂੰ ਇਹ 12 ਸਾਲ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਕਈ ਵਾਰ ਸਾਡੀ ਰੈਕੀ ਕੀਤੀ ਗਈ ਹੈਗੀ ਹੈ, ਭਰਾ ਦੇ ਉੱਤੇ ਵੀ ਉਹ ਹੋਇਆ ਕਿ ਉਸ ਤੋਂ ਬਾਅਦ ਕਾਫੀ ਚੀਜ਼ਾਂ ਨੂੰ ਦੇਖਦੇ ਹੋਏ highcourt ਦੇ ਵੱਲੋਂ, ਕਿਉਂਕਿ ਦੇਖੋ ਕੋਈ ਨਾ ਕੋਈ ਸਬੂਤ ਹੋਊਗਾ ਜਾਂ ਤਾਂ ਹੀ ਮਾਮਲਾ ਜਿਹੜਾ ਹੈਗਾ ਉਹ ਦਰਜ ਹੋਇਆ। ਕਿਉਂ ਹੁਣ 12 ਸਾਲ ਬਾਅਦ ਹੀ ਜਿਹੜੀ ਹੈ ਉਹ ਸੁਣਵਾਈ ਹੋਈ ਹੈ, ਕਿਉਂਕਿ ਮਾਮਲਾ ਛੋਟਾ ਨਹੀਂ ਹੈ, ਕਿਉਂਕਿ 302 ਦਾ ਪਲੱਸ 376 ਰੇਪ ਦਾ ਔਰ ਆਪਾਂ ਦੇਖਿਆ ਜਾਵੇ 506 ਦੇ ਤਹਿਤ ਜਿਹੜਾ ਇਹ ਮਾਮਲਾ ਮੁਕੱਦਮਾ ਦਰਜ ਹੋਇਆ। ਤਾਂ ਹੁਣ ਇਸ ਚੀਜ਼ ਨੂੰ ਲੈ ਕੇ ਹੋਰ ਕੋਰਟ ਦੇ ਵਿੱਚ ਵਕੀਲ ਸਾਹਿਬ ਦੇ ਵੱਲੋਂ ਕੀ ਕੁਝ ਪੇਸ਼ ਕੀਤਾ ਗਿਆ ਹੋਊਗਾ, ਜਿਹਦੇ ਵਿੱਚ ਮਾਨਯੋਗ highcourt ਦੇ ਵੱਲੋਂ ਜਿਹੜਾ ਹੈਗਾ ਇਹ ਆਰਡਰ ਸੁਣਾਏ ਗਏ ਹੈਗੇ।
ਰਣਦੀਪ ਜੀ, ਬਹੁਤ ਵੱਡੇ ਪੱਧਰ ਦੇ ਉੱਪਰ ਇਹਨਾਂ ਦੇ ਜਿਹੜੇ ਪੈਰੋਕਾਰ ਨੇ, ਜਿਹੜੇ ਇਹਨਾਂ ਦੇ ਕੀਰਤਨ ਨੂੰ ਸੁਣਦੇ ਨੇ ਜਾਂ ਫਿਰ ਇਹਨਾਂ ਦੀ ਕਥਾ ਨੂੰ ਸੁਣਦੇ ਨੇ, ਪਟਿਆਲਾ ਦੇ ਵਿੱਚ ਇਹਨਾਂ ਦਾ ਕਾਫੀ ਦਬਦਬਾ ਹੈ। ਪਟਿਆਲਾ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਲੋਕਾਂ ਦਾ ਜਮਾਵੜਾ ਇਕੱਠਾ ਹੋਣ ਦੀ ਕੋਈ ਗਤੀਵਿਧੀ ਅਜਿਹੀ ਤਾਂ ਨਹੀਂ ਦਿਖਾਈ ਦੇ ਰਹੀ ਕਿ ਜਿਸ ਦੇ ਨਾਲ ਹਾਲਤਾਂ ਤੇ ਹਾਲਾਤ ਖਰਾਬ ਹੋਣ, ਐਸੀ ਕੋਈ ਜਾਣਕਾਰੀ ਹੈ?
ਜੀ ਬਿਲਕੁਲ, ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਜ਼ਰੂਰ ਜਿਹੜੇ ਦੀਵਾਨ ਵੀ ਹੈਗੇ ਆ ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵੱਲੋਂ ਲਗਾਏ ਗਏ ਹੈਗੇ ਆ, ਪਰ ਹੁਣ ਜਦ ਦਾ ਤੁਸੀਂ ਉਹਨਾਂ ਦੇ ਫੇਸਬੁੱਕ, ਇੰਸਟਾਗ੍ਰਾਮ ਚੈੱਕ ਕਰੋ, ਜਿੱਥੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਐਕਟਿਵ ਰਹਿੰਦੇ ਸੀਗੇ, ਤਾਂ ਪਿਛਲੀ 10 ਤਰੀਕ ਤੋਂ ਬਾਅਦ ਉਹਨਾਂ ਨੇ ਕੋਈ ਵੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਐਕਟੀਵਿਟੀ ਜਿਹੜੀ ਆ ਉਹ ਨਹੀਂ ਦਿਖਾਈ ਕਿਸੇ ਵੀ ਚੀਜ਼ ਨੂੰ ਲੈ ਕੇ। ਜ਼ਰੂਰ ਉਹਨਾਂ ਨੇ ਆਪਣੇ ਵੱਲੋਂ ਇੱਕ ਸਪਸ਼ਟੀਕਰਨ ਵੀ ਦਿੱਤਾ ਸੀਗਾ ਕਿ ਜਿਹੜਾ ਇੱਕ ਮੇਰੇ ਤੇ ਮੁਕੱਦਮਾ ਜਿਹੜਾ ਹੈਗਾ ਉਹ ਝੂਠਾ ਜਿਹੜਾ ਹੈਗਾ ਉਹ ਦਾਇਰ ਹੋ ਸਕਦਾ ਹੈਗਾ, ਕਿਉਂਕਿ ਮੇਰੇ ਤੇ ਇੱਕ ਗਲਤ ਐਲੀਗੇਸ਼ਨ ਲਗਾਏ ਜਾ ਰਹੇ ਹੈਗੇ ਆ 28 ਸਾਲਾ ਲੜਕੀ ਨੂੰ ਲੈ ਕੇ। ਪਰ ਹਾਲੇ ਤੱਕ ਫਿਲਹਾਲ ਦੀ ਘੜੀ ਜਿਹੜਾ ਹੈਗਾ ਪਰਮੇਸ਼ਰ ਦਵਾਰ ਦੇ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਇਸ ਤਰ੍ਹਾਂ ਦਾ ਹਾਲੇ ਕੋਈ ਜਮਾਵੜਾ ਜਿਹੜਾ ਹੈਗਾ ਉਹ ਨਹੀਂ ਇਕੱਠ ਦੇਖਣ ਨੂੰ ਨਹੀਂ ਮਿਲ ਰਿਹਾ ਹੈਗਾ। ਜ਼ਰੂਰ ਉਹਨਾਂ ਦੇ ਚਾਹਵਾਨ ਵਾਲਿਆਂ ਨਾਲ ਅਸੀਂ ਜਿਹੜੀ ਹੈ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਾਬਾ ਜੀ ਉਰੇ ਨੇ ਜਾਂ ਬਾਹਰ ਨੇ ਜਾਂ ਕਿੱਥੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਹਾਲੇ ਕੁਝ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਨਹੀਂ ਸਪਸ਼ਟ ਕੀਤਾ ਜਾ ਰਿਹਾ ਕਿ ਉਹ ਪੰਜਾਬ 'ਚ ਨੇ ਜਾਂ ਬਾਹਰ ਨੇ। ਇਸ ਚੀਜ਼ ਨੂੰ ਵੀ ਲੈ ਕੇ ਹਲੇ ਓਹਲਾ ਰੱਖਿਆ ਜਾ ਰਿਹਾ ਹੈਗਾ।
ਜੀ, ਬਹੁਤ ਬਹੁਤ ਮਿਹਰਬਾਨੀ ਰਣਦੀਪ ਜੀ, ਬਹੁਤ ਉਮਦਾ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ। ਸੋ ਜਿਸ ਤਰੀਕੇ ਦੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਹੜੇ ਕਿ ਕਥਾਵਾਚਕ ਨੇ, ਜਿਨ੍ਹਾਂ ਨੂੰ ਲੱਖਾਂ ਕਰੋੜਾਂ ਲੋਕ ਸੁਣਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਟੂਰਾਂ ਦੇ ਉੱਪਰ ਵੀ ਇਹ ਰਣਜੀਤ ਸਿੰਘ ਢੱਡਰੀਆਂ ਵਾਲਾ ਰਹਿੰਦੇ ਨੇ, ਤੇ ਹੁਣ ਇਹਨਾਂ ਦੇ ਉੱਪਰ ਮਾਮਲਾ ਦਰਜ ਹੋ ਚੁੱਕਾ ਹੈ। ਹਾਲਾਂਕਿ ਸਾਡੇ ਰਿਪੋਰਟਰ ਸਾਹਿਬ ਦੇ ਵੱਲੋਂ ਇਹ ਜਾਣਕਾਰੀਆਂ ਵੀ ਦਿੱਤੀਆਂ ਗਈਆਂ ਨੇ ਕਿ ਗ੍ਰਿਫਤਾਰੀ ਹੁੰਦੀ ਹੈ ਜਾਂ ਫਿਰ ਨਹੀਂ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਪਰ ਡੇਰਿਆਂ ਦੇ ਉੱਪਰ ਜਾਣ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਵੱਡੇ ਸਵਾਲ ਦੇ ਰੂਪ ਦੇ ਵਿੱਚ ਵਲਵਲੇ ਜ਼ਰੂਰ ਉੱਠਦੇ ਹੋਣਗੇ ਕਿ ਡੇਰਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਾਣਾ ਸੇਫ ਹੈ? ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਭਾਵੇਂ amritpalsingh ਮਹਿਰੋਂ ਹੋਰਾਂ ਦੇ ਵੱਲੋਂ ਵੱਖ-ਵੱਖ ਡੇਰਿਆਂ ਦੇ ਬਾਬਿਆਂ ਦੇ ਬਹੁਤ ਸਾਰੇ ਖੁਲਾਸੇ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਪਰ ਕੀਤੇ ਗਏ, ਤੇ ਹੁਣ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜੇ ਜਿਨ੍ਹਾਂ ਦੇ ਵੱਲੋਂ ਕਿ ਪਰਮੇਸ਼ਰ ਦਵਾਰ ਜਿਹੜਾ ਉਹ ਚਲਾਇਆ ਜਾਂਦਾ ਸੀ, ਉੱਥੋਂ ਕਥਾ ਕੀਤੀ ਜਾਂਦੀ ਸੀ, ਤੇ ਇਸ ਕਥਾ ਦੇ ਪਿੱਛੇ ਕਿਸ ਤਰੀਕੇ ਦੇ ਨਾਲ 2012 ਦਾ ਮਾਮਲਾ ਉਹਨਾਂ ਦੇ ਉੱਪਰ ਭਾਰੂ ਪੈਂਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਜਾਣਕਾਰੀਆਂ ਇਹ ਵੀ ਮਿਲੀਆਂ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੇ ਵੱਲੋਂ ਇਹ ਚੀਜ਼ ਲਗਾਤਾਰ ਆਪਣੇ ਪੱਖ ਦੇ ਵਿੱਚ ਪੇਸ਼ ਕੀਤੀ ਜਾ ਰਹੀ ਸੀ ਆਪਣੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਕਿ ਮੇਰੇ ਉੱਪਰ ਮਾਮਲਾ ਦਰਜ ਹੋਣ ਵਾਲਾ ਹੈ, ਮੈਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਇਹ ਤਾਂ ਨਿਆਂਪਾਲਿਕਾ ਦਾ ਕੰਮ ਹੈ, ਇਹ ਤਾਂ ਕੋਰਟ ਦਾ ਕੰਮ ਹੈ, ਇਹ ਤਾਂ ਜਸਟਿਸ ਦਾ ਕੰਮ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਣਾ ਹੈ। ਪਰ ਇਸ ਵਕਤ ਇਹ ਵੱਡੀ ਖਬਰ ਨਿਕਲ ਕੇ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਡੀ ਮੁਸ਼ਕਲ ਦੇ ਵਿੱਚ ਫਸ ਚੁੱਕੇ ਨੇ, ਧਸ ਚੁੱਕੇ ਨੇ। 302 376 ਤੇ 506 ਧਾਰਾ ਦੇ ਤਹਿਤ, ਆਈਪੀਐਸ ਦੇ ਤਹਿਤ, ਆਈਪੀਸੀ ਦੇ ਤਹਿਤ ਇਹ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ, ਜਿਸ ਦੇ ਮੁਤਲਕ ਹੁਣ ਕਾਰਵਾਈਆਂ ਜਿਹੜੀਆਂ ਨੇ ਵੇਖਣ ਨੂੰ ਮਿਲਣਗੀਆਂ, ਕਿਉਂਕਿ ਜੇਕਰ ਇੱਕ ਡੀਐਸਪੀ, ਐਸਪੀ ਦੇ ਵੱਲੋਂ ਇਹ ਚੀਜ਼ ਕਹੀ ਜਾਵੇ ਤਾਂ ਹੋ ਸਕਦਾ ਕਿਤੇ ਨਾ ਕਿਤੇ ਢਿੱਲ ਵਰਤੀ ਜਾਵੇ, ਪਰ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਕਹੀਆਂ ਗਈਆਂ ਨੇ। ਉਸ ਐਸਐਚਓ ਦੇ ਉੱਪਰ ਵੀ ਕਾਰਵਾਈ ਹੋਣੀ ਹੈ ਜਿਹੜਾ ਉਸ ਵਕਤ ਸੀ, ਜਿਹੜਾ ਕਿ ਹੁਣ ਡੀਐਸਪੀ ਬਣ ਚੁੱਕਾ ਹੈ। ਨਾਲ ਦੀ ਨਾਲ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਇਸ ਸਾਰੇ ਕੇਸ ਦੇ ਵਿੱਚ ਲੋੜੀਂਦੇ ਹੋਣਗੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਵੇਗੀ। ਪਰ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਸ ਤਰੀਕੇ ਦੇ ਨਾਲ ਡੇਰਿਆਂ ਦੇ ਵਿੱਚੋਂ ਇੱਕ ਤੋਂ ਬਾਅਦ ਇੱਕ ਘਟਨਾ ਨਿਕਲ ਕੇ ਸਾਹਮਣੇ ਆਉਂਦੀ ਹੈ। ਹਾਲਾਂਕਿ ਇਹ ਦੋਸ਼ ਲਾਏ ਗਏ ਨੇ, ਇਹ ਮਾਮਲਾ ਜਿਹੜਾ ਦਰਜ ਹੋਇਆ ਇਹ ਘੋਖ ਪੜਤਾਲ ਦੇ ਅਧੀਨ ਹੈ, ਇਸ ਦੇ ਵਿੱਚ ਜਾਂਚ ਕੀਤੀ ਜਾਣੀ ਹੈ। ਪਰ ਕੀਤੀ ਗਈ ਜਾਂਚ ਦੇ ਵਿੱਚ ਜੇਕਰ ਦੋਸ਼ੀ Ranjit Singh Dhadrian Wala ਪਾਏ ਜਾਂਦੇ ਨੇ ਤਾਂ ਫਿਰ ਲੋਕਾਂ ਦੇ ਵੱਲੋਂ ਆਪਣੇ ਆਪ ਦੇ ਵਿੱਚ ਇੱਕ ਵਾਰ ਜ਼ਰੂਰ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ ਕਿ ਇਸ ਤਰੀਕੇ ਦੇ ਨਾਲ ਡੇਰਿਆਂ ਦੇ ਉੱਪਰ ਜਾਣਾ ਸੇਫ ਹੈ। ਪਿਛਲੇ ਸਮੇਂ ਦੇ ਵਿੱਚ ਡੇਰਿਆਂ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਘਟਨਾਵਾਂ, ਉਹ ਭਾਵੇਂ ਰਾਮ ਰਹੀਮ ਦਾ ਡੇਰਾ ਹੋਵੇ, ਭਾਵੇਂ ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਡੇਰਾ ਹੋਵੇ, ਜਾਂ ਫਿਰ ਪਿਛਲੇ ਦਿਨਾਂ ਦੇ ਵਿੱਚ amritpalsingh ਮਹਿਰੋਂ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਵੱਡੀਆਂ ਖੁਲਾਸੇਨੁਮਾ ਵੀਡੀਓਜ਼, ਆਡੀਓਜ਼ ਨਿਕਲ ਕੇ ਸਾਹਮਣੇ ਆਈਆਂ ਸੀ, ਉਹ ਸਾਰੀਆਂ ਚੀਜ਼ਾਂ ਵੀ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜ਼ਰੂਰ ਖੜੇ ਕਰਦੀਆਂ ਨੇ। ਸੋ ਰਣਜੀਤ ਸਿੰਘ ਢੱਡਰੀਆਂ ਵਾਲਾਂ ਦੇ ਲਈ ਮੁਸ਼ਕਲ ਜ਼ਰੂਰ ਬਣਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਉਹਨਾਂ ਦੇ ਉੱਪਰ ਕਾਰਵਾਈ ਦੇ ਰੂਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿੰਨੀ ਕੁ ਸਖਤੀ ਵਰਤੀ ਜਾਂਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਨਾਲ ਦੀ ਨਾਲ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜੇ ਨੇ, ਉਹਨਾਂ ਦੇ ਵੱਲੋਂ ਕੀਤੀ ਜਾਂਦੀ ਕਥਾ ਹੁਣ ਅਗਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਇਹ ਵੀ ਆਉਣ ਵਾਲਾ ਸਮਾਂ ਬਿਆਨੇਗਾ। ਹਾਲਾਂਕਿ ਉਹਨਾਂ ਦੇ ਵੱਲੋਂ ਹੁਣ ਤੱਕ ਇਹਨਾਂ ਚੀਜ਼ਾਂ ਨੂੰ, ਇਸ ਕੇਸ ਦੇ ਵਿੱਚ ਹੋਈਆਂ ਕਾਰਵਾਈਆਂ ਨੂੰ ਇਹੀ ਕਹਿ ਕੇ ਪੱਲਾ ਛੁਡਵਾਇਆ ਜਾ ਰਿਹਾ ਸੀ ਕਿ ਭਾਈ ਮੇਰੇ ਉੱਪਰ ਗਲਤ ਤਰੀਕੇ ਦੇ ਨਾਲ ਇੱਕ ਕੇਸ ਦੇ ਵਿੱਚ ਫਸਾਉਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇੱਕ ਲੜਕੀ ਜਿਸ ਨੂੰ ਕਿ ਪਹਿਲਾਂ ਜਬਰ ਜਨਾਹ ਦਾ ਸ਼ਿਕਾਰ ਉਸ ਨੂੰ ਬਣਾਇਆ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਤੋਂ ਕਿਨਾਰਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਜਿਹੜੀ ਵਕੀਲ ਸਾਹਿਬ ਹੈ ਜਿਹੜੇ ਕਿ ਪੀੜਤ ਪਰਿਵਾਰ ਦੇ ਕੇਸ ਨੂੰ ਲੜ ਰਹੇ ਨੇ, ਉਹਨਾਂ ਦੇ ਵੱਲੋਂ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਪਰ ਇਹ ਚੀਜ਼ ਦੱਸੀ ਗਈ ਹੈ, ਨਿੱਜੀ ਚੈਨਲਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਚੀਜ਼ ਦੱਸੀ ਗਈ ਹੈ ਕਿ ਭਾਈ ਇੱਕ ਲੜਕੀ ਦੇ ਨਾਲ ਹੀ ਨਹੀਂ, ਇਹ ਜਿਹੜੀ ਮ੍ਰਿਤਕ ਲੜਕੀ ਹੈ ਜਿਸ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਜ਼ਹਿਰ ਦਿੱਤਾ ਗਿਆ, ਨਾ ਕਿ ਉਸਨੇ ਜ਼ਹਿਰ ਖਾਧਾ ਹੈ, ਉਸ ਨੂੰ ਜ਼ਹਿਰ ਦਿੱਤਾ ਗਿਆ। ਉਸ ਦੇ ਨਾਲ ਦੀਆਂ ਸਹੇਲੀਆਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਇਹ ਇਕੱਲੀ ਲੜਕੀ ਦੇ ਨਾਲ ਐਸਾ ਨਹੀਂ ਹੋਇਆ, ਇਕੱਲੀ ਉਹ ਲੜਕੀ ਪੀੜਤ ਨਹੀਂ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਰਮੇਸ਼ਰ ਦਵਾਰ ਡੇਰੇ ਦੇ ਵਿੱਚ ਹੋਈਆਂ ਨੇ। ਕਿਉਂਕਿ ਕੈਥਲ ਤੋਂ ਆਉਂਦਾ ਇੱਕ ਸ਼ਰਧਾ ਭਾਵਨਾ ਰੱਖਣ ਵਾਲਾ ਪਰਿਵਾਰ ਜਿਹੜਾ ਹੈ, ਉਸ ਦੇ ਵੱਲੋਂ ਲਗਾਤਾਰ ਸੇਵਾ ਦੇ ਲਈ ਪਰਮੇਸ਼ਰ ਦਵਾਰ ਦੇ ਵਿੱਚ ਆਇਆ ਜਾਂਦਾ ਸੀ, ਪਰ ਲੜਕੀ ਰਾਤ ਬਰਾਤੇ ਵੀ ਉੱਥੇ ਰੁਕ ਜਾਇਆ ਕਰਦੀ ਸੀ ਸੇਵਾ ਕਰਨ ਦੇ ਬਹਾਨੇ। ਪਰ ਲਗਾਤਾਰ ਲੰਬੇ ਸਮੇਂ ਤੱਕ ਜਿਸ ਤਰੀਕੇ ਦੇ ਨਾਲ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਹੈ, ਇਹ ਸਾਰੀਆਂ ਜਾਣਕਾਰੀਆਂ ਪਟੀਸ਼ਨਰ ਦੇ ਵੱਲੋਂ ਆਪਣੀ ਪਟੀਸ਼ਨ ਦੇ ਵਿੱਚ ਦਿੱਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਭਾਈ ਲਗਾਤਾਰ ਲੜਕੀ ਦੇ ਨਾਲ ਲੰਬਾ ਸਮਾਂ ਜਬਰ ਜਨਾਹ ਹੋਇਆ ਹੈ, ਜਦੋਂ ਲੜਕੀ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਵਕਤ ਉਸ ਨੂੰ ਦਰਕਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ, ਉਸ ਨੂੰ ਗਾਲੀ ਗਲੋਚ ਕੀਤਾ ਜਾਂਦਾ ਹੈ ਤੇ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਹੈ ਅੰਤ ਦੇ ਵਿੱਚ ਕਿ ਭਾਈ ਇਹ ਕੇਸ ਇੱਥੇ ਖਤਮ ਹੋ ਜਾਵੇ। ਪਰਿਵਾਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਕਿ ਪਰਿਵਾਰ ਦੇ ਉੱਪਰ 174 ਦੀ ਕਾਰਵਾਈ ਕਰਵਾਉਣ ਦੇ ਲਈ ਪ੍ਰਭਾਵ ਬਣਾਇਆ ਗਿਆ ਤੇ ਪਰਿਵਾਰ ਦੇ ਕੋਲੋਂ ਇੱਕ ਸਾਫ਼ ਪੇਪਰ ਦੇ ਉੱਪਰ, ਇੱਕ ਕੋਰੇ ਕਾਗਜ਼ ਦੇ ਉੱਪਰ ਸਿਗਨੇਚਰ ਤੱਕ ਕਰਵਾ ਲਏ ਗਏ ਕਿ ਇਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਨਾ ਕੀਤੀ ਜਾਵੇ। ਪਰ ਉਸ ਮ੍ਰਿਤਕ ਲੜਕੀ ਦੇ ਭਰਾ ਦੇ ਵਿੱਚ ਇਸ ਤਰੀਕੇ ਦੇ ਨਾਲ ਅੱਗ ਬਲ ਰਹੀ ਸੀ ਆਪਣੀ ਭੈਣ ਨੂੰ ਇਨਸਾਫ ਦਿਵਾਉਣ ਦੇ ਮੁਤਲਕ। ਤਾਂ ਫਿਰ 12 ਸਾਲ ਬਾਅਦ ਜਾ ਕੇ ਪੰਜਾਬ ਹਰਿਆਣਾ highcourt ਦੇ ਵਿੱਚ ਪੰਜਾਬ ਹਰਿਆਣਾ highcourt ਦੇ ਦਖਲ ਦੇ ਨਾਲ ਇਸ ਸਾਰੇ ਕੇਸ ਦੇ ਵਿੱਚ ਇਹ ਵੱਡਾ ਜਿਹੜਾ ਕਦਮ ਹੈ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਡੀਜੀਪੀ ਪੰਜਾਬ ਗੌਰਵ ਯਾਦਵ ਹੋਰਾਂ ਦੇ ਵੱਲੋਂ ਚੱਕਿਆ ਗਿਆ। ਸੋ ਆਸ ਉਮੀਦ ਕਾਮਨਾ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਹਰਿਆਣਾ highcourt ਦੇ ਵੱਲੋਂ ਸੰਗਿਆਨ ਲੈ ਕੇ ਇਸ ਸਾਰੇ ਕੇਸ ਨੂੰ ਵਾਚਿਆ ਗਿਆ ਤੇ ਕੇਸ ਦਰਜ ਕਰਨ ਦੇ ਲਈ ਹਦਾਇਤਾਂ ਤੇ ਹੁਕਮ ਜਾਰੀ ਕੀਤੇ ਗਏ, ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਉੱਪਰ ਛਾਣਬੀਣ ਜਿਹੜੀ